ਅਸੀਂ ਕਹਿੰਦੇ ਆ ਵੀ ਠੀਕ ਹੈ, ਸਰਕਾਰ ਬਿੱਲ ਲੈ ਕੇ ਆਈ ਹੈ, ਚੰਗੀ ਗੱਲ ਹੈ, ਲਿਆਉਣਾ ਚਾਹੀਦਾ, ਪਰ ਸਿੱਖ ਸੰਗਤਾਂ ਦੇ ਮਨਾਂ ਨੂੰ ਖੁਸ਼ੀ ਉਦੋਂ ਮਿਲੇਗੀ ਜਿਸ ਦਿਨ ਜਿਹੜੇ ਵੀ ਲੋਕ ਕਿਸੇ ਵੀ ਧਰਮ ਦੀ ਬੇਅਦਬੀ ਕਰਨ ਵਾਲੇ ਆ, ਭਾਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਆ, ਭਾਵੇਂ ਗੀਤਾ ਦੀ ਬੇਅਦਬੀ ਕਰਨ ਵਾਲੇ ਆ, ਭਾਵੇਂ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲੇ ਆ ਤੇ ਭਾਵੇਂ ਬਾਈਬਲ ਦੀ ਬੇਅਦਬੀ ਕਰਨ ਵਾਲੇ ਆ, ਜਿਸ ਦਿਨ ਜਿਸ ਵੀ ਬੰਦੇ ਨੇ ਬੇਅਦਬੀ ਕੀਤੀ ਹੈ ਉਹਨਾਂ ਲੋਕਾਂ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਏਗਾ, ਕਾਨੂੰਨ ਬਣਾ ਕੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਸਰਕਾਰ ਕਹਿੰਦੀ ਹੈ ਵੀ ਅਸੀਂ 10 ਸਾਲ ਤੋਂ ਲੈ ਕੇ ਉਮਰ ਭਰ ਤੱਕ ਦੀ ਜਿਹੜੀ ਕੈਦ ਹੈ, 10 ਲੱਖ ਰੁਪਈਆ ਜੁਰਮਾਨਾ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਕੋਈ 10 ਲੱਖ ਦੀ ਲੋੜ ਨਹੀਂ, ਕੋਈ 10 ਸਾਲ ਦੀ ਲੋੜ ਨਹੀਂ, ਕੋਈ 20 ਸਾਲ ਦੀ ਲੋੜ ਨਹੀਂ।
ਹੂੰ
ਉਹਨਾਂ ਲੋਕਾਂ ਨੂੰ ਜਿਹੜੇ ਲੋਕਾਂ ਨੇ ਬੇਅਦਬੀ ਕੀਤੀ ਹੈ ਕਿਸੇ ਵੀ ਧਰਮ ਦੇ ਗ੍ਰੰਥ ਦੀ, ਉਹਨਾਂ ਨੂੰ ਬਰਾਬਰ ਕਾਨੂੰਨ ਦੇ ਮੁਤਾਬਕ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ।
ਜਿੰਨੀਆਂ ਬੇਅਦਬੀਆਂ ਹੋਈਆਂ, ਉਹ ਲਗਭਗ ਜਦੋਂ ਰਿਜ਼ਲਟ ਨਿਕਲਦਾ, ਇਹ ਨਿਕਲਦਾ ਵੀ ਇਹ ਬੰਦਾ ਤਾਂ ਪਾਗਲ ਸੀ ਜਾਂ ਮੈਂਟਲੀ ਤੌਰ ਤੇ ਅਪਸੈਟ ਸੀਗਾ, ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡਿਆ ਜਾਂਦਾ।
ਹੂੰ ਹੂੰ ਮਾਨਸਿਕ ਰੋਗੀ ਬਣਾ ਦਿੱਤਾ ਜਾਂਦਾ। ਹੂੰ
ਇਹ ਕਾਨੂੰਨ ਦੇ ਵਿੱਚ ਤਾਂ ਜਿੰਨੀ ਸਖਤ ਧਾਰਾਵਾਂ ਬਣਨ, ਜਿੰਨਾ ਸਖਤ ਹੋਵੇ ਤਾਂ ਫੇਰ ਹੀ ਇਹ ਕਾਨੂੰਨ, ਇਹ ਜਿਹੜੇ ਬੇਅਦਬੀਆਂ ਰੁਕਣਗੀਆਂ, ਨਹੀਂ ਇਕੱਲੇ ਜੁਰਮਾਨਿਆਂ ਨਾਲ ਜਾਂ ਸਜ਼ਾਵਾਂ ਦੇ ਨਾਲ ਇਹ ਬੇਅਦਬੀਆਂ ਰੁਕਣ ਵਾਲੀਆਂ ਨਹੀਂ।
ਹੂੰ
ਤੇ ਇਹ ਨਾ ਕਿਤੇ ਹੋਵੇ ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਬਿੱਲ ਪੇਸ਼ ਕੀਤੇ, ਸਾਰਾ ਕੁਝ ਹੋਇਆ, ਮੁੜ ਕੇ ਫਾਈਲਾਂ ਦੇ ਉੱਤੇ ਰੇਤਾ ਪੈ ਗਿਆ, ਤੇ ਜੇ ਇਸੇ ਸਰਕਾਰ ਨੇ ਇਹ ਵੀ ਇਸੇ ਤਰ੍ਹਾਂ ਹੀ ਕਰਨਾ, ਫਿਰ ਇਸ ਤਰ੍ਹਾਂ ਦੇ ਬਿੱਲ ਲਿਆਉਣ ਦਾ ਵੀ ਕੋਈ ਬਾਹਲਾ ਲਾਹਾ ਨਹੀਂ ਗਾ, ਕੋਈ ਫਾਇਦਾ।
ਹੂੰ ਜੀ ਤੁਸੀਂ
ਉੱਥੇ ਖੜ ਕੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕੈਪਟਨ ਦੀ ਸਰਕਾਰ ਮੌਕੇ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਹੀ ਦੋ ਧਿਰਾਂ ਸੀ, ਇੱਕ ਧਿਰ ਤਾਂ ਉਹ ਸੀ ਜਿਹੜੀ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਹੱਕ ਦੇ ਵਿੱਚ ਸੀ ਤੇ ਦੂਜੀ ਧਿਰ ਉਹ ਸੀ ਜਿਹੜੀ ਕਹਿੰਦੀ ਸੀ ਵੀ ਇਹਨਾਂ ਬੇਅਦਬੀਆਂ ਦੇ ਉੱਤੇ ਸਿਆਸਤ ਕਰੋ, ਇਸ ਕੇਸ ਨੂੰ ਲਮਕਾਓ, ਹੋਰ ਕੁਝ ਨਹੀਂ ਕਰਨਾ।
ਹੂੰ ਜੀ ਹੂੰ
ਕੈਪਟਨ Vidhan sabha ਦੇ ਵਿੱਚ ਜਦੋਂ ਬੈਠੇ ਸੀ, ਨਵਜੋਤ ਸਿੰਘ ਸਿੱਧੂ ਜਿਹੜੇ ਕਾਂਗਰਸ ਦੇ ਲੀਡਰ ਨੇ, ਉਹਨਾਂ ਨੇ ਆਪ ਕੈਪਟਨ ਦੇ ਸਾਹਮਣੇ ਆਪਣਾ ਜਿਹੜਾ ਕੁੜਤਾ ਹੁੰਦਾ ਨਾ, ਆਪਣਾ ਕੁੜਤਾ ਆਪਣੀ ਝੋਲੀ ਅੱਡ ਕੇ ਕੈਪਟਨ ਤੋਂ ਮੰਗ ਕੀਤੀ ਸੀ ਵੀ ਕੈਪਟਨ ਸਾਹਿਬ, ਅੱਜ ਤੁਸੀਂ ਮੁੱਖ ਮੰਤਰੀ ਬਣੇ ਹੋ, ਤੁਸੀਂ ਵਜ਼ਾਰਤ ਤੁਹਾਡੀ ਹੈ ਤੇ ਤੁਸੀਂ ਧਰਮ ਦੇ ਨਾਂ ਦੇ ਉੱਤੇ ਜਿਹੜਾ ਅੱਜ ਸਰਕਾਰ ਬਣਾਈ ਹੈ, ਤੇ ਅੱਜ ਮੈਂ ਤੁਹਾਡੇ ਤੋਂ ਝੋਲੀ ਅੱਡ ਕੇ ਮੰਗ ਕਰਦਾ ਵੀ ਜਿਹੜੇ ਵੀ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਜੀ ਹੂੰ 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 ਜੀ
ਪਰ ਹੋਇਆ ਹਵਾਇਆ ਕੁਛ ਨਹੀਂ, ਕੈਪਟਨ ਵੀ ਚਲਿਆ ਗਿਆ, ਚੰਨੀ ਵੀ ਚਲਿਆ ਗਿਆ, ਅਕਾਲੀ ਵੀ ਚਲੇ ਗਏ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ। ਪਿਛਲੇ ਦਿਨਾਂ ਦੇ ਵਿੱਚ Punjabs sarkar ਦੇ ਵੱਲੋਂ ਇੱਕ ਮਤਾ ਜਿਹੜਾ Vidhan sabha ਦੇ ਵਿੱਚ ਪਾਸ ਕੀਤਾ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਜਿਹੜਾ ਖਿਲਾਫ ਜਿਹੜਾ ਮਤਾ ਪਾਸ ਕੀਤਾ ਗਿਆ, ਚਾਹੇ ਉਹ ਕਾਂਗਰਸ ਪਾਰਟੀ ਦੀ ਗੱਲ ਹੋਵੇ, ਚਾਹੇ ਅਕਾਲੀ ਦਲ ਦੀ ਗੱਲ ਹੋਵੇ, ਜਿੰਨੇ ਵੀ ਲੀਡਰ ਅਕਾਲੀ ਦਲ ਦੇ ਸੀਗੇ ਔਰ ਜਿੰਨੇ ਵੀ ਕਾਂਗਰਸ ਪਾਰਟੀ ਦੇ ਸੀਗੇ, ਸਾਰਿਆਂ ਨੇ ਸਹਿਮਤੀ ਪ੍ਰਗਟਾਈ ਹੈ। ਔਰ ਬੀਤੇ 10-11 ਸਾਲ ਤੋਂ ਜਿਹੜਾ ਲੰਮਾ ਜਿਹੜਾ ਮਸਲਾ ਪੰਜਾਬ ਦੇ ਵਿੱਚ ਬਣਿਆ ਹੋਇਆ ਸੀਗਾ, ਅਕਤੂਬਰ 2015 ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਦੇ ਵਿੱਚ ਪਹਿਲੀ ਵਾਰ ਬੇਅਦਬੀ ਹੁੰਦੀ ਹੈ, ਫਿਰ ਬਰਗਾੜੀ ਦੇ ਵਿੱਚ ਮੋਰਚਾ ਲੱਗਦਾ, ਉਸ ਤੋਂ ਬਾਅਦ ਦੇ ਵਿੱਚ ਕੋਟਕਪੂਰੇ ਮੋਰਚਾ ਲੱਗਦਾ ਔਰ ਗੋਲੀकांड ਹੁੰਦਾ। ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਸੱਤਾਧਾਰੀ ਪਾਰਟੀ ਦੇ ਵੱਲੋਂ ਇੱਕ ਮਤਾ ਜਿਹੜਾ ਪਾਸ ਕੀਤਾ ਗਿਆ ਔਰ ਸਿਲੈਕਟਡ ਕਮੇਟੀ ਨੂੰ ਜਿਹੜਾ ਇਹ ਮਤਾ ਪਾਸ ਕੀਤਾ ਗਿਆ ਔਰ ਸੌਂਪਿਆ ਗਿਆ ਔਰ 6 ਮਹੀਨੇ ਦਾ ਸਮਾਂ ਜਿਹੜਾ ਉਹ ਕਮੇਟੀ ਨੂੰ ਦਿੱਤਾ ਗਿਆ। ਔਰ ਪੰਜਾਬ ਦੇ ਲੋਕਾਂ ਦੀ ਇਹ ਇੱਛਾ ਸੀਗੀ ਔਰ ਰੋਸ ਵੀ ਸੀਗਾ ਮਨਾਂ ਦੇ ਵਿੱਚ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਲਗਾਤਾਰ, ਜਿਹੜਾ ਸਿੱਖਾਂ ਦੇ ਮਨ ਨੂੰ ਜਿਹੜਾ ਠੇਸ ਪਹੁੰਚੀ ਸੀ ਔਰ ਸਰਬਉੱਚਾ ਜਿਹੜਾ ਸਿੱਖਾਂ ਦੇ ਲਈ ਉਹ ਗੁਰੂ ਗ੍ਰੰਥ ਸਾਹਿਬ ਹੈ ਔਰ ਗ੍ਰੰਥ ਸਾਹਿਬ ਤੋਂ ਉੱਪਰ ਜਿਹੜੀ ਚੀਜ਼ ਹੈ ਉਹ ਕੋਈ ਵੀ ਨਹੀਂ ਹੈ, ਚਾਹੇ ਉਹ ਧਰਮ ਕੋਈ ਵੀ ਹੋਵੇ, ਚਾਹੇ ਗੀਤਾ ਹੋਵੇ, ਬਾਈਬਲ ਹੋਵੇ, ਕੁਰਾਨ ਹੋਵੇ, ਸਾਰੇ ਹੀ ਧਰਮ ਆ ਜਿਹੜੇ ਉਹ ਸਤਿਕਾਰਯੋਗ ਆ। ਤਾਂ ਪਿੰਡ ਸਿਧਾਣਾ ਦੇ ਸਮੂਹ ਨਗਰ ਮਾਈ ਸਾਡੇ ਨਾਲ ਹੈ, ਸੂਝਵਾਨ ਆ, ਆਪਾਂ ਇਸ ਵਿਸ਼ੇ ਤੇ ਵਿਚਾਰ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਸਿੱਖ ਸੰਗਤਾਂ ਦੀ ਇੱਕ ਇੱਛਾ ਸੀਗੀ ਮਨ ਦੇ ਵਿੱਚ 10-11 ਸਾਲ ਤੋਂ ਲੰਮੇ ਸਮੇਂ ਤੋਂ ਰੋਸ ਸੀਗਾ ਕਿ ਜਿਹੜਾ ਗ੍ਰੰਥ ਸਾਹਿਬ ਦੀ ਬੇਅਦਬੀਆਂ ਨੂੰ ਲੈ ਕੇ ਜਿਹੜਾ ਕੋਈ ਠੋਸ ਕਾਨੂੰਨ ਹੀ ਪਾਸ ਨਹੀਂ ਹੋ ਰਿਹਾ, ਮਤਾ ਨਹੀਂ ਪਾਸ ਹੋ ਰਿਹਾ, ਪਰ ਹੁਣ Vidhan sabha ਦੇ ਵਿੱਚ ਮਤਾ ਪਾਸ ਹੋਇਆ ਔਰ ਕਿਵੇਂ ਇਹ ਕਦਮ ਨੂੰ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਸਭੇ ਸਾਂਝੀਵਾਲ ਸਦਾਏ ਨਾ ਤੂੰ ਕਿਸੇ ਨਾ ਦਿਸੈ ਵਾਹਰਾ ਜੀਓ ਦੇ ਮਹਾਵਾਕ ਅਨੁਸਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ ਹੈ। ਦੂਜੀ ਗੱਲ, ਜੋ ਮੌਜੂਦਾ ਸਰਕਾਰ ਵੱਲੋਂ ਕੱਲ Vidhan sabha ਦੇ ਵਿੱਚ ਬਿੱਲ ਪੇਸ਼ ਕੀਤਾ ਗਿਆ ਹੈ, ਉਹਦਾ ਅਸੀਂ ਸਵਾਗਤ ਕਰਦੇ ਹਾਂ, ਪਰ ਬੇਅਦਬੀਆਂ 2015 ਤੋਂ ਲੈ ਕੇ 25 ਤੱਕ ਜਾਰੀ ਹੈ।
ਜੀ
ਪਰਸੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਵੀ ਬੇਅਦਬੀ ਹੋ ਕੇ ਹਟੀ ਹੈ, ਪਰ ਅੱਜ ਤੱਕ ਕਿਸੇ ਵੀ ਸਰਕਾਰ ਨੂੰ ਇਹਦਾ ਪੂਰਾ ਨਹੀਂ ਪਤਾ ਲੱਗ ਸਕਿਆ ਵੀ ਬੇਅਦਬੀਆਂ ਕੌਣ ਕਰ ਰਿਹਾ ਤੇ ਕੌਣ ਕਰਾ ਰਿਹਾ।
ਜੀ
2015 ਦੇ ਵਿੱਚ ਜੋ ਗੁਰੂ ਸਾਹਿਬ ਜੀ ਦੇ ਅੰਗ ਖਿਲਾਰੇ ਗਏ, ਬੇਅਦਬੀ ਕੀਤੀ ਗਈ, ਬਹੁਤ ਜਿਹੜੀਆਂ ਘਟਨਾਵਾਂ ਵਾਪਰੀਆਂ, ਸੰਗਤਾਂ ਦੇ ਉੱਤੇ ਗੋਲੀਆਂ ਚੱਲੀਆਂ, ਦੋ ਸਿੰਘ ਸ਼ਹੀਦ ਵੀ ਹੋਏ ਤੇ ਬਹੁਤਿਆਂ ਦੇ ਉੱਤੇ ਤਸ਼ੱਦਦ ਵੀ ਹੋਇਆ, ਜੇਲ੍ਹਾਂ ਵੀ ਕੱਟੀਆਂ, ਬੜਾ ਕੁਝ ਹੋਇਆ।
ਜੀ
ਆਪਾਂ ਨੂੰ ਪਤਾ ਹੈ ਵੀ ਉਦੋਂ ਤੋਂ ਲੈ ਕੇ ਅੱਜ ਤੱਕ ਦੇ ਜਿਹੜੇ ਹਾਲਾਤ ਨੇ ਕਿਹੋ ਜਿਹੇ ਬਣੇ ਹੋਏ
ਜੀ।
ਬੇਅਦਬੀ ਦੇ ਸੰਬੰਧ ਦੇ ਵਿੱਚ ਅਕਾਲੀ ਸਰਕਾਰ ਵੀ ਬਿੱਲ ਲੈ ਕੇ ਆਈ, ਕੈਪਟਨ ਸਰਕਾਰ ਵੀ ਬਿੱਲ ਲੈ ਕੇ ਆਈ, ਪਰ ਬਣਿਆ ਕੁਛ ਨਹੀਂ ਹੁਣ ਮੌਜੂਦਾ ਸਰਕਾਰ ਨੇ ਬਿੱਲ ਲੈ ਕੇ ਆਂਦਾ, ਬਿੱਲ Vidhan sabha ਦੇ ਵਿੱਚ ਪੇਸ਼ ਵੀ ਹੋਇਆ, ਇਹਦੇ ਉੱਤੇ ਚਰਚਾ ਵੀ ਸਾਰੀਆਂ ਤਰ੍ਹਾਂ ਦੀ ਹੋਈ ਹੈ ਚਲੋ ਅਸੀਂ ਇਹਦਾ ਸਵਾਗਤ ਕਰਦੇ ਹਾਂ, ਪਰ ਹੁਣ Vidhan sabha ਦੇ ਵਿੱਚ ਮੌਜੂਦਾ ਸਰਕਾਰ ਨੇ ਇੱਕ ਜਿਹੜਾ ਬਿੱਲ ਲੈ ਕੇ ਆਂਦਾ ਹੈ, ਉਹਦੀ ਇੱਕ ਕਮੇਟੀ ਬਣਾਈ ਗਈ ਹੈ, ਹਾਂ, ਕਮੇਟੀ ਬਣਾਈ ਗਈ ਆ, ਉਹ ਕਮੇਟੀ ਪਿੰਡਾਂ ਦੇ ਵਿੱਚ ਜਾਏਗੀ, ਸਾਰੇ ਧਰਮਾਂ ਦੇ, ਸਾਰੇ ਵਰਗਾਂ ਦੇ, ਭਾਵੇਂ ਕੋਈ ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ, ਬੋਧੀ, ਸੈਨੀ, ਜੈਨੀ, ਸਿੱਖ, ਜੋ ਵੀ ਹੋਵੇ, ਉਹਨਾਂ ਲੋਕਾਂ ਦੇ ਨਾਲ ਵਿਚਾਰ ਕੀਤੀ ਜਾਊ।
ਜੀ। ਜੀ। ਸਿਲੈਕਟਡ ਕਮੇਟੀ ਬਣਾਈ ਗਈ। ਜੀ
ਉਹਨਾਂ ਦੇ ਵਿਊ ਲੈ ਦਿੱਤੇ ਜਾਣਗੇ ਵੀ ਲੋਕ ਕੀ ਕਹਿੰਦੇ ਆ। ਫਿਰ ਉਹ ਦੁਬਾਰਾ ਫੇਰ Vidhan sabha ਦੇ ਵਿੱਚ ਜਾਊਗੀ, ਉੱਥੇ ਫੇਰ ਉਹਦੀ ਪੜਚੋਲ ਹੋਣੀ ਆ, ਮਸੌਦਾ ਤਿਆਰ ਕੀਤਾ ਜਾਊਗਾ, ਫਿਰ ਸੁਪਰੀਮ ਕੋਰਟ ਦੇ ਵਿੱਚ ਜਾਊਗੀ, ਸੁਪਰੀਮ ਕੋਰਟ ਤੋਂ ਬਾਅਦ ਫਿਰ ਉਹ ਰਾਸ਼ਟਰਪਤੀ ਦੇ ਕੋਲੇ ਜਾਊਗੀ, ਰਾਸ਼ਟਰਪਤੀ ਦੀ ਮਨਜ਼ੂਰੀ ਤੋਂ ਬਾਅਦ ਫੇਰ ਹੀ ਕਾਨੂੰਨ ਬਣ।
ਜੀ।
ਅਜੇ ਇਹ ਸਾਰਾ ਕੁਝ ਸਮੇਂ ਦੇ ਗਰਭ ਦੇ ਵਿੱਚ ਹੈ, ਪਰ ਅਸੀਂ ਕਹਿੰਦੇ ਆ ਵੀ ਠੀਕ ਹੈ, ਸਰਕਾਰ ਬਿੱਲ ਲੈ ਕੇ ਆਈ ਹੈ, ਚੰਗੀ ਗੱਲ ਹੈ, ਲਿਆਉਣਾ ਚਾਹੀਦਾ, ਪਰ ਸਿੱਖ ਸੰਗਤਾਂ ਦੇ ਮਨਾਂ ਨੂੰ ਖੁਸ਼ੀ ਉਦੋਂ ਮਿਲੇਗੀ ਜਿਸ ਦਿਨ ਜਿਹੜੇ ਵੀ ਲੋਕ ਕਿਸੇ ਵੀ ਧਰਮ ਦੀ ਬੇਅਦਬੀ ਕਰਨ ਵਾਲੇ ਆ, ਭਾਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਆ, ਭਾਵੇਂ ਗੀਤਾ ਦੀ ਬੇਅਦਬੀ ਕਰਨ ਵਾਲੇ ਆ, ਭਾਵੇਂ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲੇ ਆ ਤੇ ਭਾਵੇਂ ਬਾਈਬਲ ਦੀ ਬੇਅਦਬੀ ਕਰਨ ਵਾਲੇ ਆ, ਜਿਸ ਦਿਨ ਜਿਸ ਵੀ ਬੰਦੇ ਨੇ ਬੇਅਦਬੀ ਕੀਤੀ ਹੈ ਉਹਨਾਂ ਲੋਕਾਂ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਏਗਾ, ਕਾਨੂੰਨ ਬਣਾ ਕੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ।
ਜੀ ਜੀ। ਜੀ।
ਸਰਕਾਰ ਕਹਿੰਦੀ ਹੈ ਵੀ ਅਸੀਂ 10 ਸਾਲ ਤੋਂ ਲੈ ਕੇ ਉਮਰ ਭਰ ਤੱਕ ਦੀ ਜਿਹੜੀ ਕੈਦ ਹੈ, 10 ਲੱਖ ਰੁਪਈਆ ਜੁਰਮਾਨਾ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਕੋਈ 10 ਲੱਖ ਦੀ ਲੋੜ ਨਹੀਂ, ਕੋਈ 10 ਸਾਲ ਦੀ ਲੋੜ ਨਹੀਂ, ਕੋਈ 20 ਸਾਲ ਦੀ ਲੋੜ ਨਹੀਂ। ਉਹਨਾਂ ਲੋਕਾਂ ਨੂੰ ਜਿਹੜੇ ਲੋਕਾਂ ਨੇ ਬੇਅਦਬੀ ਕੀਤੀ ਹੈ ਕਿਸੇ ਵੀ ਧਰਮ ਦੇ ਗ੍ਰੰਥ ਦੀ, ਉਹਨਾਂ ਨੂੰ ਬਰਾਬਰ ਕਾਨੂੰਨ ਦੇ ਮੁਤਾਬਕ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਫੇਰ ਹੀ ਜਿਹੜਾ ਸੰਗਤਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਮਨਾਂ ਦੇ ਵਿੱਚੋਂ ਜਿਹੜਾ ਕਿਤੇ ਨਾ ਕਿਤੇ ਰੋਸ ਹੈ ਉਹ ਘਟ ਸਕਦਾ। ਹਾਂ, ਸਰਕਾਰ ਬਿੱਲ ਲਿਆਈ, ਪੇਸ਼ ਹੋ ਗਿਆ, ਚਰਚਾ ਹੋ ਗਈ, ਕਮੇਟੀਆਂ ਬਣ ਗਈਆਂ, ਤੇ ਇਹ ਨਾ ਕਿਤੇ ਹੋਵੇ ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਬਿੱਲ ਪੇਸ਼ ਕੀਤੇ, ਸਾਰਾ ਕੁਝ ਹੋਇਆ, ਮੁੜ ਕੇ ਫਾਈਲਾਂ ਦੇ ਉੱਤੇ ਰੇਤਾ ਪੈ ਗਿਆ। ਤੇ ਜੇ ਇਸੇ ਸਰਕਾਰ ਨੇ ਇਹ ਵੀ ਇਸੇ ਤਰ੍ਹਾਂ ਹੀ ਕਰਨਾ, ਫਿਰ ਇਸ ਤਰ੍ਹਾਂ ਦੇ ਬਿੱਲ ਲਿਆਉਣ ਦਾ ਵੀ ਕੋਈ ਬਾਹਲਾ ਲਾਹਾ ਨਹੀਂ, ਕੋਈ ਫਾਇਦਾ।
ਤੁਸੀਂ Vidhan sabha ਦੇ ਵਿੱਚ ਚਰਚਾ ਵੀ ਸੁਣੀ ਹੋਊਗੀ, ਉਹਦੇ ਤੇ ਕਾਂਗਰਸ ਪਾਰਟੀ ਦੇ ਬੜੇ ਸੀਨੀਅਰ ਆਗੂ ਆ ਜਿਹੜੇ ਪ੍ਰਗਟ ਸਿੰਘ, ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ ਆ ਜਿਹਦੇ ਮਾਇਨੇ ਬਹੁਤ ਵੱਡੇ ਆ। ਉਹਨਾਂ ਨੇ ਕਿਹਾ ਕਿ ਸਾਡੇ ਦੋ ਗੁੱਟ ਬਣੇ ਹੋਏ ਸੀਗੇ, ਇੱਕ ਉਹ ਗੁੱਟ ਸੀਗਾ ਜਿਹੜਾ ਚਾਹੁੰਦਾ ਸੀ ਕਿ ਜਿਹੜਾ ਬੇਅਦਬੀ ਵਾਲਾ ਮਸਲਾ ਇਹ ਜਿੰਨਾ ਲੰਮਾ ਖਿੱਚਿਆ ਜਾਵੇ ਓਨਾ ਖਿੱਚੋ, ਪਰ ਇੱਕ ਗੁੱਟ ਸੀਗਾ ਜਿਹੜਾ ਚਾਹੁੰਦਾ ਸੀ ਕਿ ਤੁਰੰਤ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ, ਸੱਤ ਧਾਰਾਵਾਂ ਦੇ ਹੇਠ ਬਣਨਾ ਚਾਹੀਦਾ। ਲੱਗਦਾ ਕਿ ਇਹ ਚੀਜ਼ਾਂ ਨੇ ਕਿਤੇ ਨਾ ਕਿਤੇ ਧੱਕਾ ਲਾਇਆ
ਹਾਂਜੀ, ਇਹ ਧੱਕਾ ਲਾਇਆ ਜੀ। ਵੇਖੋ, ਕੈਪਟਨ ਸਰਕਾਰ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਵੀ ਅਸੀਂ ਜਿਹੜਾ ਬੇਅਦਬੀਆਂ ਦਾ ਹੱਲ ਕਰਾਂਗੇ, ਕਾਨੂੰਨ ਬਣਾਵਾਂਗੇ, ਲੋਕਾਂ ਨੂੰ ਇਨਸਾਫ ਦੇਵਾਂਗੇ, ਪਰ ਉਹ ਗੱਲਾਂ ਸਰਕਾਰ ਦੀਆਂ ਕੱਲ੍ਹ ਜੱਗ ਜ਼ਾਹਰ ਹੋ ਗਈਆਂ। Vidhan sabha ਦੇ ਵਿੱਚ ਇੱਕ ਕਾਂਗਰਸੀ ਵਿਧਾਇਕ ਸਰਦਾਰ ਪ੍ਰਗਟ ਸਿੰਘ ਜੀ, ਉਹਨਾਂ ਨੇ ਇਹ ਗੱਲ, ਮੈਂ ਆਪ ਵੀ ਡਿਬੇਟ ਦੇ ਵਿੱਚੋਂ ਸੁਣੀ ਆ ਗੱਲ, ਤੇ ਉੱਥੇ ਖੜ ਕੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕੈਪਟਨ ਦੀ ਸਰਕਾਰ ਮੌਕੇ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਹੀ ਦੋ ਧਿਰਾਂ ਸੀ, ਇੱਕ ਧਿਰ ਤਾਂ ਉਹ ਸੀ ਜਿਹੜੀ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਹੱਕ ਦੇ ਵਿੱਚ ਸੀ, ਤੇ ਦੂਜੀ ਧਿਰ ਉਹ ਸੀ ਜਿਹੜੀ ਕਹਿੰਦੀ ਸੀ ਵੀ ਇਹਨਾਂ ਬੇਅਦਬੀਆਂ ਦੇ ਉੱਤੇ ਸਿਆਸਤ ਕਰੋ, ਇਸ ਕੇਸ ਨੂੰ ਲਮਕਾਓ, ਹੋਰ ਕੁਝ ਨਹੀਂ ਕਰਨਾ।
ਜੀ।
ਤੋਂ ਇੱਥੋਂ ਪਤਾ ਲੱਗਦਾ, ਮੈਂ ਆਪ ਕੈਪਟਨ Vidhan sabha ਦੇ ਵਿੱਚ ਜਦੋਂ ਬੈਠੇ ਸੀ, ਨਵਜੋਤ ਸਿੰਘ ਸਿੱਧੂ ਜਿਹੜੇ ਕਾਂਗਰਸ ਦੇ ਲੀਡਰ ਨੇ, ਉਹਨਾਂ ਨੇ ਆਪ ਕੈਪਟਨ ਦੇ ਸਾਹਮਣੇ ਆਪਣਾ ਜਿਹੜਾ ਕੁੜਤਾ ਹੁੰਦਾ ਨਾ ਆਪਣਾ ਕੁੜਤਾ, ਆਪਣੀ ਝੋਲੀ ਅੱਡ ਕੇ ਕੈਪਟਨ ਤੋਂ ਮੰਗ ਕੀਤੀ ਸੀ ਵੀ ਕੈਪਟਨ ਸਾਹਿਬ, ਅੱਜ ਤੁਸੀਂ ਮੁੱਖ ਮੰਤਰੀ ਬਣੇ ਹੋ, ਤੁਸੀਂ ਵਜ਼ਾਰਤ ਤੁਹਾਡੀ ਹੈ ਤੇ ਤੁਸੀਂ ਧਰਮ ਦੇ ਨਾਂ ਦੇ ਉੱਤੇ ਜਿਹੜਾ ਅੱਜ ਸਰਕਾਰ ਬਣਾਈ ਹੈ, ਤੇ ਅੱਜ ਮੈਂ ਤੁਹਾਡੇ ਤੋਂ ਝੋਲੀ ਅੱਡ ਕੇ ਮੰਗ ਕਰਦਾ ਵੀ ਜਿਹੜੇ ਵੀ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਹੂੰ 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 ਜੀ
ਪਰ ਹੋਇਆ ਹਵਾਇਆ ਕੁਛ ਨਹੀਂ, ਕੈਪਟਨ ਵੀ ਚਲਿਆ ਗਿਆ, ਚੰਨੀ ਵੀ ਚਲਿਆ ਗਿਆ, ਅਕਾਲੀ ਵੀ ਚਲੇ ਗਏ, ਤੋ ਅੱਜ ਵੀ ਇਹੀ ਕੁਛ ਹੈ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜੇ ਸਰਕਾਰ ਬਿੱਲ ਲੈ ਕੇ ਆਈ ਹੈ ਤੇ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ।
ਜੀ। ਖਾਲਸਾ ਜੀ, ਜਿਵੇਂ ਖਾਲਸਾ ਜੀ ਨੇ ਗੱਲ ਕੀਤੀ ਹੈ ਕਿ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ, ਅਕਾਲੀ ਦਲ ਦੀ ਖਾਲਸਾ ਜੀ ਨੇ ਗੱਲ ਕੀਤੀ ਹੈ, ਉਦੋਂ ਮਸਲਾ ਇਹ ਸੀ ਕਿ ਇਕੱਲੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ ਗਈ ਸੀਗੀ ਮਤੇ ਦੇ ਵਿੱਚ। ਉਹ ਸੁਪਰੀਮ ਕੋਰਟ ਨੇ ਕਿਹਾ ਸੀਗਾ, ਕੇਂਦਰ ਨੇ ਕਿਹਾ ਸੀ ਕਿ ਇਹਦੇ ਤੇ ਸਾਰੇ ਧਰਮਾਂ ਤੇ ਵਿਚਾਰ ਹੋਣੀ ਚਾਹੀਦੀ ਆ, ਸਾਰੇ ਧਰਮ ਸਤਿਕਾਰਯੋਗ ਆ। ਔਰ 18 ਦੀ ਗੱਲ ਕੀਤੀ, ਉਦੋਂ ਜਿਹੜਾ IPS ਦੀਆਂ ਧਾਰਾਵਾਂ ਦੇ ਤਹਿਤ ਇਹ ਮਤਾ ਬਣਿਆ ਸੀ, ਪਰ ਉਸ ਤੋਂ ਬਾਅਦ ਦੇ ਵਿੱਚ BNS ਦੀਆਂ ਧਾਰਾਵਾਂ ਦੇਸ਼ ਦੇ ਵਿੱਚ ਲਾਗੂ ਹੋ ਗਈਆਂ ਸੀਗੀਆਂ। ਲੱਗਦਾ ਕਿ ਜਿਹੜਾ ਹੁਣ ਖਰੜਾ ਤਿਆਰ ਕੀਤਾ ਹੈਗਾ ਸੱਤਾਧਾਰੀ ਪਾਰਟੀ ਦੇ ਵੱਲੋਂ BNS ਦੀਆਂ ਧਾਰਾਵਾਂ ਦੇ ਤਹਿਤ, ਇਹ ਸਿਰੇ ਚੜੂਗਾ, ਇੱਕ ਨਵਾਂ ਤੇ ਵੱਡਾ ਇਤਿਹਾਸਕ ਕਾਨੂੰਨ ਬਣੂਗਾ।
ਨਹੀਂ ਦੇਖੋ, ਪਹਿਲੀ ਗੱਲ ਤਾਂ ਵਧੀਆ ਜਿਹੜਾ ਇਹਨਾਂ ਨੇ ਕੋਈ ਕਾਨੂੰਨ ਬਣਾਇਆ ਜਾਂ ਬਿੱਲ ਪਾਸ ਕਰਿਆ, ਪਰ ਜੇ ਪੂਰੇ ਮੁਕੰਮਲ ਤੌਰ ਤੇ ਬਿੱਲ ਪਾਸ ਹੋਊਗਾ, ਕਾਨੂੰਨੀ ਤੌਰ ਤੇ ਬਣੂਗਾ ਤਾਂ ਵਧੀਆ ਗੱਲ ਆ।
ਹੂੰ ਜੀ ਹੂੰ ਹੂੰ ਹੂੰ
ਪਰ ਇਸ ਦੇ ਵਿੱਚ ਇਹ ਮੈਨੂੰ ਲੱਗਦਾ ਵੀ ਸਰਕਾਰ ਕਾਫੀ ਟਾਈਮ ਲੇਟ ਆ, ਇਹਨਾਂ ਨੇ ਪਹਿਲਾਂ ਬਣਾ ਲੈਣਾ ਚਾਹੀਦਾ ਸੀ।
ਹੂੰ ਹੂੰ
ਹੁਣ ਸਮਾਂ ਥੋੜ੍ਹਾ ਰਹਿ ਗਿਆ, ਇਹ ਜਦੋਂ ਦੀ ਪੂਰੀ ਕਾਰਵਾਈ ਹੋਣੀ ਆ ਉਦੋਂ ਤੱਕ ਇਹਨਾਂ ਦਾ ਕਾਰਜਕਾਲ ਆ ਜਿਹੜਾ ਉਹ ਪੂਰਾ ਹੋ ਜਾਣਾ।
ਹੂੰ ਸ਼ਾਇਦ ਸਾਲ ਪਹਿਲਾਂ ਹੋ ਜਾਂਦਾ ਤਾਂ।
ਹਾਂ, ਇੱਕ ਸਾਲ ਜਾਂ ਡੇਢ ਸਾਲ ਪਹਿਲਾਂ ਮਤਲਬ ਇਹ ਬਿੱਲ ਪਾਸ ਕਰਦੇ ਨਾ ਤਾਂ ਅੱਜ ਤੱਕ ਇਹਨੂੰ ਲਾਗੂ ਹੋ ਜਾਣਾ ਚਾਹੀਦਾ।
ਹੂੰ
ਦੂਜੀ ਗੱਲ ਜਿਹੜੀ ਹੈਗੀ ਆ ਬੇਅਦਬੀਆਂ ਦੀ, ਉਹ ਕਿਸੇ ਵੀ ਧਰਮ ਦੀ ਬੇਅਦਬੀ ਕੋਈ ਗ੍ਰੰਥ ਦੀ ਜਾਂ ਉਹ ਹੋਣੀ ਆ ਜਿਹੜੀ, ਉਹ ਆਪਾਂ ਕੋਈ ਚੰਗੀ ਗੱਲ ਨਹੀਂ ਸਮਝਦੇ।
ਜੀ
ਕੋਈ ਐ ਨਹੀਂ ਇਕੱਲੇ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ, ਹੋਰ ਵੀ ਕਿਸੇ ਧਰਮ ਦੀ ਕੋਈ ਬੇਅਦਬੀ ਹੁੰਦੀ ਆ ਤਾਂ ਉਹ ਕੋਈ ਬਾਹਲੀ ਵਧੀਆ ਗੱਲ ਨਹੀਂ ਹੈ।
ਹੂੰ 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 ਇਸ ਖਰੜੇ ਦੇ ਵਿੱਚ ਇਹ ਵੀ ਰੱਖਿਆ ਗਿਆ ਕਿ ਕੋਈ ਜੇਕਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਦਾ ਬੰਦਾ ਫੜਿਆ ਜਾਂਦਾ, ਉਹਦੀ ਪੈਰੋਲ ਨਹੀਂ ਮਿਲੂਗੀ ਉਹਨੂੰ, ਉਹਦੀ ਕੋਈ ਸੁਣਵਾਈ ਨਹੀਂ ਹੋਊਗੀ, ਉਹਦੀ ਕੋਈ ਜ਼ਮਾਨਤ ਨਹੀਂ ਹੋਊਗੀ।
ਬਾਕੀ ਹਾਂਜੀ,
ਤਾਂ ਜਿਹੜੀ ਇਹਦੀ ਤਫਤੀਸ਼ ਹੈ ਉਹ DSP rank ਦਾ ਅਧਿਕਾਰੀ ਜਾਂ ਉਸ ਤੋਂ ਵੱਡੇ ਰੈਂਕ ਦਾ ਅਧਿਕਾਰੀ ਜਿਹੜਾ ਉਹ ਕਰ ਸਕਦਾ।
ਨਹੀਂ ਅੱਜ ਤੱਕ ਜਿੰਨਾ ਹੋਇਆ ਨਾ ਵੀ ਜਿੰਨੀਆਂ ਬੇਅਦਬੀਆਂ ਹੋਈਆਂ, ਉਹ ਲਗਭਗ ਜਦੋਂ ਰਿਜ਼ਲਟ ਨਿਕਲਦਾ ਇਹ ਨਿਕਲਦਾ ਵੀ ਇਹ ਬੰਦਾ ਤਾਂ ਪਾਗਲ ਸੀ ਜਾਂ ਮੈਂਟਲੀ ਤੌਰ 'ਤੇ ਅਪਸੈਟ ਸੀਗਾ, ਮਾਨਸਿਕ ਰੋਗੀ ਕਹਿ ਕੇ ਉਹਨੂੰ ਛੱਡਿਆ ਜਾਂਦਾ।
ਹੂੰ ਹੂੰ ਮਾਨਸਿਕ ਰੋਗੀ ਬਣਾ ਦਿੱਤਾ ਜਾਂਦਾ। ਹੂੰ
ਇਹ ਕਾਨੂੰਨ ਦੇ ਵਿੱਚ ਤਾਂ ਜਿੰਨੀ ਸਖਤ ਧਾਰਾਵਾਂ ਬਣਨ, ਜਿੰਨਾ ਸਖਤ ਹੋਵੇ ਤਾਂ ਫੇਰ ਹੀ ਇਹ ਕਾਨੂੰਨ ਇਹ ਜਿਹੜੇ ਬੇਅਦਬੀਆਂ ਰੁਕਣਗੀਆਂ, ਨਹੀਂ ਇਕੱਲੇ ਜੁਰਮਾਨਿਆਂ ਨਾਲ ਜਾਂ ਸਜ਼ਾਵਾਂ ਦੇ ਨਾਲ ਇਹ ਬੇਅਦਬੀਆਂ ਰੁਕਣ ਵਾਲੀਆਂ ਨਹੀਂ।
ਹੂੰ ਹੂੰ
ਇਹਦਾ ਘੱਟੋ ਘੱਟ ਵੀ ਮੌਤ ਦੀ ਸਜ਼ਾ ਹੀ ਮਤਲਬ ਹੋਣੀ ਚਾਹੀਦੀ ਹੈ ਬੰਦੇ ਨੂੰ, ਜਦੋਂ ਫੇਰ ਜਾ ਕੇ ਕਿਤੇ ਇਹ ਜਿਹੜੇ ਬੇਅਦਬੀਆਂ ਹੈਗੀਆਂ ਇਹ ਰੁਕ ਸਕਦੀਆਂ।
ਹੂੰ ਜੀ
ਕਿਸੇ ਵੀ ਧਰਮ ਦੀ ਬੇਅਦਬੀ ਹੋਣੀ ਮਾੜੀ ਆ।
ਜੀ
ਹੁਣ ਤਾਂ ਮਤਲਬ ਕਿ ਇਹ ਬੇਅਦਬੀ ਹੋਣੀ ਇੱਕ ਆਮ ਗੱਲ ਬਣ ਗਈ।
ਹੂੰ
ਆਪਾਂ ਅਖਬਾਰ ਦੇ ਵਿੱਚ ਵੀ ਨਾ ਖਬਰ ਪੜ੍ਹ ਸੁਣ ਕੇ ਛੱਡ ਕੇ ਤੇ ਆਪਾਂ ਮਤਲਬ ਵੀ ਮਤਲਬ ਆਮ ਜਿਹੀ ਗੱਲ ਲੱਗਣ ਲੱਗ ਗਈ ਲੋਕਾਂ ਨੂੰ।
ਹੂੰ ਜੀ
2015 'ਚ ਤਾਂ ਬੁਲਾਇਆ ਲੱਗਦਾ ਵੀ ਬਹੁਤ ਵੱਡੀ ਗੱਲ ਆ, ਪਰ ਹੁਣ ਜੋ ਨਿੱਕੀ ਮੋਟੀ ਕੋਈ ਬੇਅਦਬੀ ਹੁੰਦੀ ਆ ਤਾਂ ਲੋਕ ਖਬਰ ਪੜ੍ਹ ਕੇ ਸੁਣ ਕੇ ਛੱਡ ਦਿੰਦਾ ਵੀ ਇਹ ਤਾਂ ਯਾਰ ਆਮ ਗੱਲਾਂ ਹੁਣ ਹੋ ਗਈਆਂ।
ਹੂੰ ਜੀ
ਪਰ ਜਿੰਨਾ ਚਿਰ ਇਹ ਸਖਤ ਕਾਨੂੰਨ ਇਹਦੇ ਉੱਤੇ ਬਣਦਾ ਨਹੀਂ, ਸਖਤ ਸਜ਼ਾਵਾਂ ਨਹੀਂ ਮਿਲਦੀਆਂ, ਓਨਾ ਚਿਰ ਇਹ 'ਤੇ ਕੋਈ ਰੋਕ ਨਹੀਂ ਲੱਗਦੀ।
ਹੂੰ ਹੂੰ ਖਾਲਸਾ ਜੀ, 295 ਏ ਦੀ ਜਿਹੜੀ ਅਕਾਲੀ ਦਲ ਨੇ ਗੱਲ ਕੀਤੀ ਸੀਗੀ, ਉਹਦੇ ਵਿੱਚ 5 ਸਾਲ ਦੀ ਸਜ਼ਾ ਸੀਗੀ ਕਿ 5 ਸਾਲ ਦੀ ਸਜ਼ਾ ਮਿਲੂਗੀ। ਫਿਰ 18 ਦੇ ਵਿੱਚ 295 AA ਦਾ ਜਿਹੜਾ 16 ਦੇ ਵਿੱਚ ਹੀ ਮਤਾ ਪਾਤਾ ਸੀ, ਜਿਹੜੇ ਮੁੱਖ ਬੁਲਾਰੇ ਅਕਾਲੀ ਦਲ ਦੇ ਅਰਸ਼ਦੀਪ ਸਿੰਘ ਕਲੇਰ, ਉਹਨਾਂ ਨੇ ਕਿਹਾ ਕਿ ਅਸੀਂ ਸੈਸ਼ਨ ਸੱਦ ਕੇ 16 ਦੇ ਵਿੱਚ ਤਤਕਾਲੀ ਸਰਕਾਰ ਸਮੇਂ 295 AA, ਜਿਹਦੇ ਵਿੱਚ 10 ਸਾਲ ਦੀ ਸਜ਼ਾ ਸੀਗੀ ਔਰ 10 ਲੱਖ ਦੇ ਜੁਰਮਾਨਾ ਸੀਗਾ, ਉਹ ਅਸੀਂ ਮਤਾ ਪਾਸ ਕੀਤਾ ਸੀ ਔਰ 18 ਦੇ ਵਿੱਚ ਵਕਾਲਤ ਕੀਤੀ ਸੀ ਕਾਂਗਰਸ ਪਾਰਟੀ ਨੇ ਕਿ 295 AA ਹੋਣਾ ਚਾਹੀਦਾ, ਤੇ ਹੁਣ ਉਹੀ ਕਾਨੂੰਨ ਆ ਜਿਹੜਾ ਇਹ ਵਿੱਚ ਪਾਇਆ ਗਿਆ ਮਤੇ ਦੇ ਵਿੱਚ।
ਹਾਂਜੀ, ਹਾਂਜੀ। ਨਹੀਂ, ਉਹ ਆਪਣੇ ਇੰਦਰ ਦੀ ਗ੍ਰੰਥੀ ਨੇ ਦੱਸਦੀ ਨਾ ਸਾਰੀ ਗੱਲ ਵੀ ਉਹ ਸਰਕਾਰਾਂ ਦੀ ਜਿਹੜੀ ਕਾਂਗਰਸ ਦੀ ਗੱਲ ਕਰਦੇ ਤੁਸੀਂ ਜਿਹੜੀ, ਉਹਨਾਂ ਦੇ ਧੜਿਆਂ ਦੇ ਕਰਕੇ ਇਹ ਜਿਹੜਾ ਮੁੱਦਾ ਜਿਹੜਾ ਸਿਰੇ ਲੱਗਿਆ ਨਹੀਂ, ਕਿਉਂਕਿ ਕੁਝ ਬੰਦਿਆਂ ਦੇ ਅਸੀਂ ਸੁਣਨ ਚ ਆਈ ਆ ਗੱਲ ਵੀ ਕੁਝ ਬੰਦਿਆਂ ਦੇ ਨਾਮ ਵਿੱਚ ਆਉਂਦੇ ਸੀ, ਜਦੋਂ ਉਹਨੇ ਆਪਦੇ ਬੰਦਿਆਂ ਦੇ ਨਾਮ ਵਿੱਚ ਆਉਂਦੇ ਤਾਂ ਉੱਥੇ ਉਹ ਗੱਲ ਦੱਬ ਦਿੰਦੇ ਸੀ।
ਹੂੰ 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 ਜੀ ਹੂੰ
ਇਹ ਗੱਲ ਸੁਣਨ ਚ ਆਈ ਆ ਉਦੋਂ ਕਾਂਗਰਸ ਸਰਕਾਰ ਵੇਲੇ ਵੀ ਇਹ ਤਾਂ ਹੁਣ ਜੇ ਗੱਲ ਸਾਹਮਣੇ ਆਉਂਦੀ ਆ ਤਾਂ ਇਹਨਾਂ ਦੇ ਆਪਦੇ ਬੰਦੇ ਵਿੱਚ ਆਉਂਦੇ ਆ, ਜਿਹੜੇ ਆਪਦੇ ਬੰਦੇ ਵਿੱਚ ਆਉਂਦੇ, ਜਿਹੜਾ ਉਹ ਧੜਾ ਸੀਗਾ ਉਹ ਇਸ ਗੱਲ ਨੂੰ ਲੰਮਾ ਲੈ ਜਾਂਦਾ ਸੀ।
ਜੀ ਜੀ ਬਿਲਕੁਲ ਬਿਲਕੁਲ। ਹੂੰ ਜੀ ਹੂੰ
ਇਹੀ ਹੁਣ ਵੀ ਹੈਗਾ ਕਾਨੂੰਨ ਬਣ ਜੇ ਵਧੀਆ ਗੱਲ ਆ।
ਤੁਹਾਨੂੰ ਲੱਗਦਾ ਕਿ ਜਾਣ ਬੁੱਝ ਕੇ ਸਿਆਸਤ ਕੀਤੀ ਗਈ ਆ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਹੀ? ਪਹਿਲਾਂ ਧਰਮ ਦੇ ਨਾਲ ਸਿਆਸਤ ਚੱਲਦੀ ਸੀ, ਹੁਣ ਧਰਮ ਦੇ ਉੱਤੇ ਹੀ ਸਿਆਸਤ ਹੁੰਦੀ ਹੈ।
ਨਹੀਂ ਚੱਲਦਾ ਤਾਂ ਹੀ ਹੁੰਦਾ ਜੀ, ਇਹ ਸਰਕਾਰਾਂ ਦਾ ਤਾਂ ਫਿਰ ਐਂ ਚੱਲਦਾ ਕੰਮ ਬਸ, ਜਾਂ ਅੱਧੇ ਉੱਧਰ ਹੋ ਗਏ, ਅੱਧੇ ਉੱਧਰ ਹੋ ਗਏ।
ਹੂੰ ਹੂੰ
ਆਪਾਂ ਤਾਂ ਇਹਨਾਂ ਦੇ ਖੈਰ ਗੱਲਾਂ ਬਾਤਾਂ ਸਮਝ ਹੀ ਨਹੀਂ ਆਉਂਦੀ ਨਹੀਂ ਹੈ ਵੀ ਜਿਹੜਾ ਕੁਛ ਇਹ ਕਰਦੇ ਆ ਜਾਂ ਕਰੀ ਜਾਂਦੇ ਆ।
ਹੂੰ ਹੂੰ ਹੂੰ
ਤੇ ਪਰ ਜੇ ਕਾਨੂੰਨ ਬਣ ਕੇ ਤਾਂ ਆਪਾਂ ਇਹਦਾ ਸਵਾਗਤ ਕਰਦੇ ਹਾਂ, ਪਰ ਇਹਨੂੰ ਪੱਕੇ ਤੌਰ ਤੇ ਲਾਗੂ ਹੋਵੇ ਫੇਰ ਹੀ ਫਾਇਦਾ।
ਜੀ। ਬਾਪੂ ਜੀ, ਕਿਵੇਂ ਲੱਗਦਾ ਕਿ ਹੁਣ ਕਾਨੂੰਨ ਜਿਹੜਾ ਬਾਈ ਜੀ ਬਣਿਆ ਗਿਆ, ਹੁਣ ਸਰਕਾਰ ਨੇ ਜਿਹੜਾ ਮਤਾ ਪਾਇਆ, ਹਾਲਾਂਕਿ ਕਾਨੂੰਨ ਹਜੇ ਬਣਨਾ ਗਾ, ਕੇਂਦਰ ਤੱਕ ਜਾਣਾ, ਫਿਰ ਰਾਸ਼ਟਰਪਤੀ ਨੇ ਜਿਹੜਾ ਇਸ ਦੀ ਮਨਜ਼ੂਰੀ ਦੇਣੀ ਆ, ਪਤਾ ਕਿ ਸਿੱਖ ਸੰਗਤਾਂ ਦੇ ਕਿਤੇ ਨੂੰ ਕਿਤੇ ਨਾ ਕਿਤੇ ਠੰਡੀ ਹਵਾ ਆਈ ਆ?
ਹਾਂਜੀ, ਅਸੀਂ Bhagwant maan ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਕਾਨੂੰਨ ਬਣਾਉਣ ਬਾਰੇ ਸੋਚਿਆ ਤੇ ਬਣਨਾ ਚਾਹੀਦਾ ਜੀ ਕਾਨੂੰਨ।
ਜੀ। ਹੂੰ ਹੂੰ ਜਿਹੜੇ ਬੇਅਦਬੀ ਕਰਦੇ ਸੀ ਲੋਕ, ਜਿਹੜੇ ਕਹਿੰਦੇ ਹੁੰਦੇ ਸੀ ਕਿ ਮਾਨਸ ਰੋਗੀ ਆ, ਇਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਲੱਗਦਾ ਕਿ ਉਹ ਲੋਕ ਹੁਣ ਸੈੱਟ ਹੋ ਜਾਣਗੇ ਇਸ ਕਾਨੂੰਨ ਦੇ ਨਾਲ?
ਬਿਲਕੁਲ ਬਿਲਕੁਲ ਜੀ, ਇਹ ਕੋਈ ਮਾਨਸਿਕ ਰੋਗੀ ਨਹੀਂ ਹੁੰਦਾ।
ਹੂੰ
ਆਪਾਂ ਦੇਖ ਲੈਂਦੇ ਹਾਂ, ਕੋਈ ਆਪਦੇ ਘਰੇ ਇਹੋ ਜਿਹੀ ਹਰਕਤ ਨਹੀਂ ਕਰਦਾ।
ਜੀ।
ਠੀਕ ਆ, ਇਸ ਕਰਕੇ ਇਹ ਬਹੁਤ ਵਧੀਆ ਉਪਰਾਲਾ।
ਹੂੰ
ਸਖਤ ਸਜ਼ਾਵਾਂ ਸਖਤ ਹੋਣੀਆਂ ਚਾਹੀਦੀਆਂ ਨੇ।
ਹੂੰ
ਠੀਕ ਆ, ਉਮਰ ਕੈਦ।
ਜਿਵੇਂ ਖਾਲਸਾ ਜੀ ਨੇ ਗੱਲ ਕੀਤੀ ਹੈ ਕਿ ਇੱਥੋਂ ਤੱਕ ਕਿ ਮੌਤ ਦੀ ਸਜ਼ਾ ਵੀ ਹੋਣੀ ਚਾਹੀਦੀ ਹੈ, ਇਹਦੇ ਵਿੱਚ ਸ਼ਾਮਲ ਕਰਨੀ ਚਾਹੀਦੀ ਹੈ।
ਬਿਲਕੁਲ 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 ਸ਼ਾਮਲ ਕਰਨੀ ਚਾਹੀਦੀ ਹੈ ਜੀ।
ਹੂੰ
ਸਾਡੇ ਧਰਮ ਨੂੰ ਜੇ ਕੋਈ ਆ ਕੇ ਸਾਡੇ ਧਰਮ ਨਾਲ ਛੇੜਛਾੜ ਕਰਦਾ ਤਾਂ ਇਹ ਹੋਣਾ ਚਾਹੀਦਾ ਜੀ।
ਹੂੰ ਹੂੰ ਬਾਈ ਜੀ, ਕਿਵੇਂ ਲੱਗਦਾ ਹੈਗਾ ਜਿਵੇਂ ਹੁਣ ਸਰਕਾਰ ਨੇ ਮਤਾ ਪਾਇਆ ਗਾ ਬਾਈ, ਲੱਗਦਾ ਕਿ ਇਹ ਸਹੀ ਚੀਜ਼ ਆ ਕਿ ਇਹ ਚੀਜ਼ਾਂ ਹੋਣੀਆਂ ਪਹਿਲਾਂ ਚਾਹੀਦੀਆਂ ਸੀਗੀਆਂ?
ਲੱਗ ਰਿਹਾ ਜੀ।
ਇਹ ਜਦੋਂ ਲਾਗੂ ਹੋਊਗਾ ਉਹਦੀ ਪਤਾ ਲੱਗੂ ਇਸ
ਹੂੰ
ਸਹੀ ਹੋ ਜਾਣ
ਚੀਜ਼ ਦਾ।
ਜਿਵੇਂ ਜਿਹੜਾ ਪੰਜਾਬ ਸਰਕਾਰ ਨੇ ਮਤਾ ਪਾਇਆ ਜਿਵੇਂ।
ਚਲੋ ਆਪਣਾ ਕਹਿੰਦੇ ਹੋਰ।
ਪਹਿਲਾਂ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੇ, ਮਤੇ ਪਾਈ ਜਾਂਦੇ, ਮਤੇ ਹੀ ਰਹਿ ਜਾਂਦੇ ਆ, ਰਿਜ਼ਲਟ ਕੋਈ ਨਹੀਂ ਆਉਂਦਾ ਇਸ ਚੀਜ਼ ਦਾ।
ਹੂੰ ਹੂੰ
ਤੇ ਜਦੋਂ ਆ ਬਣੂਗਾ ਜਾਂ ਕੋਈ ਕਾਰਵਾਈ ਹੋਊਗੀ, ਅਸਲ ਤਾਂ ਜਿਹੜੀ ਹੁਣ ਇਹ ਕਹਿੰਦੇ ਵੀ ਸਜ਼ਾ ਮਿਲੂਗੀ ਜਾਂ 10 ਸਾਲ ਹੀ, ਇਹ ਵੀ ਲੰਮਾ ਜਾ ਵੜਦਾ।
ਹੂੰ
ਇਹ ਤਾਂ ਤੁਰਤ ਪੈਰ ਵਾਲਾ ਹੀ ਫੈਸਲਾ ਹੋ ਹਾਂ ਬਾਲਾ ਨਹੀਂ।
ਹੂੰ ਮੌਕੇ ਦੀ ਸਜ਼ਾ ਮਿਲਣੀ ਚਾਹੀਦੀ। ਹੂੰ ਜੀ।
ਤਾਂ ਸਿੱਖ ਸੰਗਤ ਦੇ ਨਾਲ ਜਿਹੜੀ ਵਿਚਾਰ ਚਰਚਾ ਕੀਤੀ ਹੈ ਇਸ ਵਿਸ਼ੇ ਦੇ ਉੱਪਰ, ਕਿਉਂਕਿ ਪੰਜਾਬ ਦੇ ਵਿੱਚ ਬੇਹੱਦ ਸੰਜੀਦਾ ਮਸਲਾ ਬਣਿਆ ਹੋਇਆ, ਚਾਹੇ ਨਸ਼ੇ ਦੀ ਗੱਲ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਹੋਵੇ, ਲਗਭਗ 10-11 ਸਾਲਾਂ ਤੋਂ ਜਿਹੜਾ ਬੇਹੱਦ ਸੰਜੀਦਾ ਮਸਲਾ ਬਣਿਆ ਹੋਇਆ ਸੀ ਔਰ ਸੱਤਾਧਾਰੀ ਪਾਰਟੀ ਨੇ ਮਤਾ ਜਿਹੜਾ ਪਾਸ ਕੀਤਾ ਔਰ ਕੱਲ੍ਹ ਕੁਲਤਾਰ ਸਿੰਘ ਸੰਧਵਾਂ ਨੇ ਸਿਲੈਕਟ ਕਮੇਟੀ ਜਿਹੜੀ ਬਣਾਈ ਹੈ ਔਰ ਰਿਪੋਰਟ ਆ ਜਿਹੜੀ ਉਹ ਪਿੰਡਾਂ ਦੇ ਵਿੱਚ ਕਮੇਟੀ ਜਾਵੇਗੀ ਔਰ 6 ਮਹੀਨੇ ਦਾ ਸਮਾਂ ਜਿਹੜਾ ਉਸ ਕਮੇਟੀ ਨੂੰ ਲੱਗੇਗਾ ਔਰ ਰਿਪੋਰਟ ਆ ਜਿਹੜੀ ਉਹ ਫਿਰ ਪੇਸ਼ ਕਰੇਗੀ, ਫਿਰ ਮਤਾ ਬਣੇਗਾ, ਉਸ ਤੋਂ ਬਾਅਦ ਦੇ ਵਿੱਚ ਜਾ ਕੇ ਜਿਹੜਾ ਕੇਂਦਰ ਦੇ ਵਿੱਚ ਰਾਸ਼ਟਰਪਤੀ ਦੇ ਜਿਹੜਾ ਉਹ ਮੁਖਾਤਬ ਕੀਤਾ ਜਾਵੇਗਾ। ਪਰ ਲੋਕਾਂ ਦੇ ਵਿੱਚ ਇਹ ਚਰਚਾ ਹੈਗੀ ਹੈ ਕਿ ਪਹਿਲਾਂ ਵੀ ਬੜੇ ਮਤੇ ਬਣੇ ਆ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਪੰਜਾਬ ਦੀ ਸੱਤਾ ਤੇ ਰਹੀ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਸੱਤਾ ਤੇ ਰਹੀ ਹੋਵੇ, ਪਰ ਮਤੇ ਆ ਜਿਹੜੇ ਉਹ ਟੇਬਲ ਤੱਕ ਹੀ ਸੀਮਤ ਰਹਿ ਗਏ, ਉਹ ਲਾਗੂ ਨਹੀਂ ਹੋਈ। ਪਰ ਲੋਕਾਂ ਦਾ ਕਹਿਣਾ ਕਿ ਮਤਾ ਪਾਇਆ ਗਿਆ ਇੱਕ ਸ਼ਲਾਘਾਯੋਗ ਕਦਮ ਹੈ, ਵਧੀਆ ਕਦਮ ਹੈ, ਪਰ ਇਹ ਮਤਾ ਜਿਹੜਾ ਲਾਗੂ ਹੋਣਾ ਚਾਹੀਦਾ। ਕਾਨੂੰਨ ਇਦਾਂ ਦਾ ਬਣਨਾ ਚਾਹੀਦਾ ਕਿ ਲੋਕ ਆ ਜਿਹੜੇ ਬੇਅਦਬੀ ਕਰਨ ਤੋਂ ਪਹਿਲਾਂ 100 ਵਾਰ ਸੋਚੇ। ਔਰ ਲੋਕਾਂ ਤੱਕ ਮੈਂ ਇੱਥੋਂ ਵੀ ਕਿਹਾ ਕਿ ਇਸ ਮਸਲੇ ਨੂੰ ਲੈ ਕੇ ਜਿਹੜੀ ਮੌਤ ਤੱਕ ਦੀ ਸਜ਼ਾ ਹੋਣੀ ਚਾਹੀਦੀ ਆ। ਉਹ ਕਾਨੂੰਨ ਲਾਗੂ ਹੁੰਦਾ ਜਾਂ ਨਹੀਂ ਹੁੰਦਾ, ਇਹ ਸਮੇਂ ਦੇ ਗਰਭ ਦੇ ਵਿੱਚ ਗੱਲਾਂ, ਪਰ ਇੱਕ ਵਾਰ ਜਿਹੜਾ ਲੋਕਾਂ ਨੇ Punjabs sarkar ਦੇ ਪ੍ਰਤੀ ਜਿਹੜਾ ਹੁੰਗਾਰਾ ਦਿੱਤਾ। ਜੁੜੇ ਰਹੋ Nirpakh Post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਿਧਾਣਾ, ਧੰਨਵਾਦ।